ਅੱਜ ਮੇਰੀ ਕਲਮ ਨੇ ਫੇਰ ਦੋ ਲਫ਼ਜ਼ ਲਿਖੇ, ਪਰ ਅੱਜ ਮਨ ਦੇ ਵਿੱਚ ਇੱਕ ਗੱਲ ਆਈ ਕਿ ਕਿਤੇ ਇਹ ਲਫ਼ਜ਼ ਮੇਰੀ ਡਾਇਰੀ ਦੇ ਪੰਨਿਆਂ ਤੇ ਹੀ ਪਏ ਨਾ ਰਹਿ ਜਾਣ। ਮੇਰੇ ਦੋਸਤਾਂ ਨੂੰ, ਮੇਰੇ ਪਿਆਰਿਆਂ ਨੂੰ ਇਹ ਲਫ਼ਜ਼ ਸੁਣਾ ਹੀ ਦੇਵਾਂ। ਹਨੇਰੇ ਵਿੱਚ ਪਰਛਾਵਾਂ ਵੀ ਸਾਥ ਛੱਡ ਜਾਂਦਾ ਮੇਰੇ ਦੋਸਤਾ, ਤੇਰੇ ਤੇ ਕੀ ਮੈਂ ਭਰੋਸਾ ਕਰਾਂ ਦੱਸ ਮੇਰੇ ਦੋਸਤਾ। ਲੁੱਟਣ ਵਾਲਿਆਂ 'ਚ ਕਿੱਥੇ ਦਮ ਸੀ ਇੰਨਾ ਕਿ ਮੈਨੂੰ ਲੁੱਟੀ ਜਾਂਦੇ ਮੇਰੇ ਦੋਸਤਾ, ਪਰ ਮੈਨੂੰ ਤਾਂ ਲੁਟਾਉਣ ਦਾ ਸ਼ੌਕ ਹੀ ਬਹੁਤ ਸੀ ਮੇਰੇ ਦੋਸਤਾ। ਗੁਲਾਬ ਦੇ ਫੁੱਲ ਤਾਂ ਬਹੁਤ ਮਿਲੇ ਰਾਹ 'ਚ, ਪਰ ਕੰਡਿਆਂ ਤੇ ਤੁਰਨ ਦਾ ਸਵਾਦ ਹੀ ਕੁਝ ਹੋਰ ਸੀ ਮੇਰੇ ਦੋਸਤਾ। ਆਪਣੀ ਆਵਾਜ਼ ਹੀ ਨਾ ਸੁਣ ਸਕਿਆ ਮੈਂ, ਕਿਉਂਕਿ ਮੇਰੀ ਰੂਹ ਨੂੰ ਤਾਂ ਹਰ ਪਾਸੇ ਹਰ ਪਲ ਸੁਣਦਾ ਸ਼ੋਰ ਸੀ ਮੇਰੇ ਦੋਸਤਾ। ਮੁੱਠੀ ਭਰ ਦਾਣਿਆਂ ਨਾਲ ਹੀ ਜਦੋਂ ਮੇਰੇ ਢਿੱਡ ਦੀ ਭੁੱਖ ਮਿਟਦੀ ਸੀ ਮੇਰੇ ਦੋਸਤਾ, ਉਦੋਂ ਵੀ ਪਤਾ ਨਹੀਂ ਕਿਹੜੇ ਹੋਰ ਢਿੱਡਾਂ ਲਈ ਮੈਂ ਭਟਕਦਾ ਰਿਹਾ ਹਰ ਪਲ ਓਏ ਮੇਰੇ ਦੋਸਤਾ। ਜਦੋਂ ਸਮਝ ਆਈ ਕਿ ਰਿਸ਼ਤੇ ਤਾਂ ਕੱਚੇ ਧਾਗੇ ਤੋਂ ਵੀ ਕੱਚੇ ਹੋ ਗਏ ਨੇ, ਸਕੂਨ ਜਿਹਾ ਮਿਲ ਗਿਆ ਅੱਜ ਫੇਰ ਜਦੋਂ ਕੋਈ ਬੇਗਾਨਾ ਮੇਰੇ ਜ਼ਖਮਾਂ ਨੂੰ ਧੋ ਗਿਆ ਓਏ ਮੇਰੇ ਦੋਸਤਾ। ਅੱਜ ਉਸ ਜ਼ੁਬਾਨ ਨੂੰ ਮੈਂ ਵੀ ਸਮਝਾਇਆ ਜੋ ਸਦਾ ਹੀ ਬੋਲਦੀ ਰਹਿੰਦੀ ਸੀ ਕਿ ਤੂੰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ, ਤੂੰ ਬੋਲ ਕੇ ਕੀ ਦੱਸ ਖੱਟਿਆ, ਹੁਣ ਤਾਂ ਭੈੜੀਆਂ ਨਜ਼ਰਾਂ ਤੋਂ ਡਰ ਜਾ, ਹੁਣ ਤਾਂ ਭੈੜੀਆਂ ਨਜ਼ਰਾਂ ਤੋਂ ਡਰ ਜਾ। ਉਹ ਮੇਰੇ ਦੋਸਤਾ, ਮੈਂ ਆਪਣੀ ਜ਼ੁਬਾਨ ਨੂੰ ਸਮਝਾਇਆ ਕਿ ਹੁਣ ਤਾਂ ਚੁੱਪ ਕਰ ਜਾ, ਦੁਨੀਆ ਦੀਆਂ ਭੈੜੀਆਂ ਨਜ਼ਰਾਂ ਤੋਂ ਡਰ ਜਾ।